ਸਾਡਾ ਬੰਦਾ ਮਰਿਆ ਪਿਆ, ਦੰਦ ਕੱਢਦਾ। ਸਾਨੂੰ ਕਹਿਣਾ ਸਾਨੂੰ ਅਕਲ ਨਹੀਂ, ਸਾਡੇ ਤੇ ਇਲਜ਼ਾਮ ਲਾਉਣਾ। ਡੈਮੋਕ੍ਰੈਟਿਕ ਰਾਈਟ ਆ ਧਰਨਾ ਲਾਉਣਾ। ਦੰਦ ਕੱਢ ਲਿਆ ਦੰਦ। ਐਸਐਚਓ ਭਦੌੜ, ਸ਼ਰਮ ਕਰੋ। ਐਸਐਚਓ ਭਦੌੜ, ਸ਼ਰਮ ਕਰੋ। ਐਸਐਚਓ ਭਦੌੜ, shame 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 shame. Liaquat, ਸਾਡਾ ਬੰਦਾ ਮਰਿਆ ਪਿਆ, ਦੰਦ ਕੱਢਦਾ। ਸਾਨੂੰ ਕਹਿਣਾ ਸਾਨੂੰ ਅਕਲ ਨਹੀਂ, ਸਾਡੇ ਤੇ ਇਲਜ਼ਾਮ ਲਾਉਣਾ। ਡੈਮੋਕ੍ਰੈਟਿਕ ਰਾਈਟ ਆ ਧਰਨਾ ਲਾਉਣਾ। ਕਿਸ ਅਧਿਕਾਰ ਤੇ ਸਾਨੂੰ ਧੱਕੇ ਮਾਰਦਾ? ਲੋਕਾਂ ਦੇ ਨੁਮਾਇੰਦੇ ਆ। ਸਾਡਾ ਬੰਦਾ ਮਰਿਆ ਪਿਆ, ਦੰਦ ਕੱਢਦਾ। ਸਾਨੂੰ ਕਹਿਣਾ ਸਾਨੂੰ ਅਕਲ ਨਹੀਂ, ਸਾਡੇ ਤੇ ਇਲਜ਼ਾਮ ਲਾਉਣਾ। ਡੈਮੋਕ੍ਰੈਟਿਕ ਰਾਈਟ ਆ ਧਰਨਾ ਲਾਉਣਾ। ਦੰਦ ਕੱਢ ਲਿਆ ਦੰਦ। ਐਸਐਚਓ ਭਦੌੜ, ਸ਼ਰਮ ਕਰੋ। ਐਸਐਚਓ ਭਦੌੜ, ਸ਼ਰਮ ਕਰੋ। ਐਸਐਚਓ ਭਦੌੜ, shame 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 shame. Liaquat, ਸਾਡਾ ਬੰਦਾ ਮਰਿਆ ਪਿਆ, ਦੰਦ ਕੱਢਦਾ। ਸਾਨੂੰ ਕਹਿਣਾ ਸਾਨੂੰ ਅਕਲ ਨਹੀਂ, ਸਾਡੇ ਤੇ ਇਲਜ਼ਾਮ ਲਾਉਣਾ। ਡੈਮੋਕ੍ਰੈਟਿਕ ਰਾਈਟ ਆ ਧਰਨਾ ਲਾਉਣਾ। ਕਿਸ ਅਧਿਕਾਰ ਤੇ ਸਾਨੂੰ ਧੱਕੇ ਮਾਰਦਾ? ਲੋਕਾਂ ਦੇ ਨੁਮਾਇੰਦੇ ਆ।